ਜੈ ਬਾਬੇ ਦੀ, ਜੈ ਪੀਰਾਂ ਦੀ। ਡੇਰਾ ਬਾਬਾ ਸਾਈਂ ਤਕੀਆ, ਪਿੰਡ ਸਿੰਘਾਂ ਵਾਲਾ। ਲੋ ਵੀ ਦੋਸਤੋ, ਤੁਹਾਡੀ ਫਰਮਾਇਸ਼ ਤੇ ਤੁਹਾਨੂੰ ਮੈਂ ਅੱਜ ਪੰਜ ਉਪਾਅ ਦੱਸਣ ਲੱਗਾ ਵਾਂ, ਪੰਜ ਉਪਾਅ ਇਕੱਠੇ। ਇਹ ਵੀਡੀਓ ਚੱਲਦੀ ਸ਼ੇਅਰ ਕਰੋ ਤੇ ਨਾਲੇ ਵੀਡੀਓ ਨੂੰ ਸੇਵ ਕਰ ਲਓ ਤੇ ਨਾਲੇ ਮੇਰਾ ਚੈਨਲ ਫੋਲੋ ਕਰ ਲਓ। ਇਹ ਪੰਜ ਉਪਾਅ ਦੱਸਣ ਲੱਗਾ, ਤੁਹਾਡੀ ਜ਼ਿੰਦਗੀ 'ਚ ਕੰਮ ਆਉਣ ਵਾਲੇ ਆ। ਪਹਿਲਾ ਉਪਾਅ ਹੈਗਾ, ਬੱਚੇ ਪੜ੍ਹਾਈ ਨਾ ਕਰਦੇ ਹੋਣ, ਛੋਟੇ ਬੱਚੇ ਪੜ੍ਹਾਈ ਨਾ ਕਰਦੇ ਹੋਣ, ਜਿੱਦਾਂ ਕਰਦੇ ਹੋਣ, ਸਤਨਾਜਾ ਲੈਣਾ ਸਵਾ ਪੰਜ ਕਿਲੋ, ਬੱਚਿਆਂ ਤੋਂ ਵਾਰ ਕੇ ਰੱਖ ਲਓ। ਦੋ ਮੁੱਠੀਆਂ ਸੁਬਾਹ, ਦੋ ਮੁੱਠੀਆਂ ਸ਼ਾਮ ਨੂੰ ਪੰਛੀਆਂ ਨਾਲ ਪਾਓ। ਇਹ ਤਾਂ ਹੈਗਾ ਪਹਿਲਾ ਨੰਬਰ ਸਵਾਲ। ਦੂਜਾ ਨੰਬਰ ਸਵਾਲ ਹੈ, ਬੱਚੇ ਜਿੱਦ ਕਰਦੇ ਹੋਣ, ਉਹਨਾਂ ਵਾਸਤੇ ਕੀ ਕਰਨਾ ਕਿ ਠੰਡੀ ਕੜਾਹੀ ਬਣਾਉਣੀ, ਆਟਾ, ਤੇਲ ਤੇ ਸ਼ੱਕਰ, ਆਟਾ, ਤੇਲ ਤੇ ਸ਼ੱਕਰ ਵਿੱਚ ਪਾ ਲਓ ਪਾਣੀ, ਇਹਨੂੰ ਘੋਲ ਲਓ। ਘੋਲ ਕੇ ਇਹਨੂੰ ਇਹਨੂੰ ਆਟਾ ਘੋਲ ਕੇ ਤੇ ਬੱਚੇ ਤੋਂ ਵਾਰ ਕੇ ਸੱਤ ਵਾਰ ਲਗਾਤਾਰ ਤੇ ਕੀੜੇ ਦੇ ਭੌਂ ਤੇ ਪਾਓ ਗਿਆਰਾਂ ਦਿਨ ਲਗਾਤਾਰ। ਇਹਦੇ ਨਾਲ ਬੱਚੇ ਲੜਾਈ ਕਰਨੋਂ ਹਟ ਜਾਣਗੇ। ਦੂਜਾ ਉਪਾਅ, ਵਿਦੇਸ਼ 'ਚ ਬੱਚੇ ਰਹਿ ਗਏ, ਨਾ ਫੋਨ ਕਰਦੇ ਹੋਣ ਤੇ ਨਾ ਆਪਾਂ ਨੂੰ ਉਹ ਪੈਸਾ ਭੇਜਦੇ ਹੋਣ ਤੇ ਨਾ ਬੱਚੇ ਆਪਦੀ ਜਿੱਦ ਕਰਦੇ ਹੋਣ, ਕੀ ਕਰਨਾ ਵਾ? ਸੱਤ ਲੌਂਗ ਲੈ ਕੇ ਬੱਚੇ ਉੱਤੋਂ ਫੋਟੋ ਵਾਰ ਕੇ ਲਗਾਤਾਰ ਇੱਕੀ ਦਿਨ ਸੱਤ ਸੁਬਾਹ, ਸੱਤ ਸ਼ਾਮ ਨੂੰ ਫੋਟੋ ਵਾਰ ਕੇ ਸਾੜਨੇ ਆ ਤੁਸੀਂ। ਇਹ ਤਾਂ ਹੈਗਾ ਬੱਚਾ ਫੋਨ ਨਾ ਕਰਦਾ ਹੋਵੇ, ਪੈਸੇ ਨਾ ਭੇਜ ਦੇਵੇ, ਸ਼ਰਤ ਕੇ ਪੈਸੇ ਭੇਜੂਗਾ। ਚੌਥਾ ਉਪਾਅ ਇਹ ਆ, ਬੰਦਾ ਕੋਈ ਸ਼ਰਾਬ ਪੀਂਦਾ ਹੋਵੇ, ਸ਼ਰਾਬ ਪੀ ਕੇ ਲੜਦਾ ਹੋਵੇ, ਉਹਦੇ ਵਾਸਤੇ ਉਪਾਅ ਕੀ ਕਰਨਾ ਵਾ? ਇਹ ਚੌਥਾ ਨੰਬਰ ਉਪਾਅ ਵਾ, ਵੀਡੀਓ ਸ਼ੇਅਰ ਕਰ ਦਿਓ ਜਲਦੀ ਜਲਦੀ। ਕੀ ਕਰਨਾ, ਉਹਦੀ ਜੂਠੀ ਸ਼ਰਾਬ ਲੈਣੀ ਆ, ਥੋੜ੍ਹੀ ਜੂਠੀ ਸ਼ਰਾਬ ਲਓ। ਕਈ ਵਾਰ ਦਾਰੂ ਘਰੋਂ ਬਾਹਰੋਂ ਪੀ ਕੇ ਆਉਂਦਾ ਹੋਵੇ, ਉਹਦਾ ਜੂਠਾ ਗਲਾਸ ਹੋਵੇ, ਭਾਵੇਂ ਪਾਣੀ ਪੀਤਾ ਹੋਵੇ, ਉਹਦੇ ਵਿੱਚ ਸ਼ਰਾਬ ਪਾ ਕੇ ਜੂਠੀ ਕਰ ਲਓ। ਮੁੜ ਕੇ ਉਹਨੂੰ ਸੀਸੀਆਂ 'ਚ ਪਾ ਕੇ ਚਾਰਾਂ 'ਚ ਹਰ ਇੱਕ ਸ਼ਨੀਵਾਰ ਨੂੰ ਇੱਕ ਸੀਸੀ ਬਾਹਰ ਨੱਪਣੀ ਹੈ ਘਰੋਂ ਬਾਹਰ, ਚਾਰ ਸ਼ਨੀਵਾਰ ਨੱਪਣੀ ਆ। ਨੱਪ ਕੇ ਤੇ ਦੋ ਸ਼ਨੀਵਾਰ ਅੱਧੀਆ ਦਾਰੂ ਦਾ ਲੈ ਕੇ ਉੱਤੋਂ ਦੀ ਵਾਰ ਕੇ ਡੋਲ੍ਹਣਾ ਬਾਹਰ। ਸੌ ਪਰਸੈਂਟ ਲੋਕਾਂ ਦਾਰੂ ਛੱਡੀ, ਤੁਸੀਂ ਵੀ ਕਰਕੇ ਵੇਖੋ, ਅਜਮਾਇਆ ਹੋਇਆ ਨੁਕਤਾ ਵਾ। ਇੱਥੇ ਇੱਕ ਇੱਕ ਪੰਜ ਨੰਬਰ ਉਪਾਅ ਕੀ ਕਰਨਾ, ਬੇਟਾ ਜਾਂ ਕੋਈ ਮੇਰਾ ਵੀਰ ਜਾਂ ਬੱਚਾ ਕੋਈ ਗਲਤ ਰਸਤੇ ਜਾਂਦਾ ਹੋਵੇ, ਜਾਂ ਕੁੜੀ ਹੋਵੇ ਜਾਂ ਮੁੰਡਾ ਹੋਵੇ ਜਾਂ ਬੰਦਾ ਹੋਵੇ ਜਾਂ ਬੁੜੀ ਹੋਵੇ, ਗਲਤ ਰਸਤੇ ਜਾਂਦਾ ਹੋਵੇ, ਉਹਨੂੰ ਗਲਤ ਰਸਤੇ ਮੋੜਨ ਵਾਸਤੇ ਕੀ ਕਰਨਾ? ਇਹ ਉਪਾਅ ਜ਼ਰੂਰੀ ਹੈ, ਕਰ ਲਓ, ਨੋਟ ਕਰਨਾ ਵਾ। ਪੰਜ ਨੰਬਰ ਦਾ ਉਪਾਅ ਵਾ ਇਹ। ਅੱਠ ਨਿੰਬੂ ਲੈਣੇ ਆ, ਅੱਠਾਂ ਨਿੰਬੂਆਂ ਤੇ ਅੱਧੇ ਨਾਲ ਅੱਧੇ ਨਿੰਬੂ ਤੇ ਉਹਦਾ ਲਿਖਣਾ ਨਾਮ ਬੱਚੇ ਦਾ, ਅੱਧੇ ਤੇ ਲਿਖਣਾ ਉਹ ਬੰਦਾ ਜਿੱਥੇ ਜਾਂਦਾ ਆਉਂਦਾ ਵਾ। ਕੀ ਕਰਨਾ, ਅੱਠੇ ਨਿੰਬੂ ਵਿਚਾਲਿਓਂ ਕੱਟ ਦੇਣੇ ਆ, ਉਹਦੇ ਨਾਲ ਹੀ ਨਿੰਬੂ ਇੱਧਰ ਰੱਖ ਲੈਣੇ, ਇਹਦੇ ਨਾਲ ਇੱਧਰ ਰੱਖ ਲੈਣੇ ਆ। ਉਹਨਾਂ ਨੂੰ ਨਿੰਬੂ ਨੂੰ ਲਿਜਾ ਕੇ ਘਰੋਂ ਬਾਹਰ ਜਿਹਦੇ ਨਾਂ ਤੇ ਆਪਾਂ ਲਿਖੇ ਵੇ ਆ, ਤੋੜਨਾ ਜਿਹਦੇ ਨਾਲ, ਕੁੜੀ ਆ ਮੁੰਡਾ, ਉਹਨਾਂ ਨਿੰਬੂਆਂ ਨੂੰ ਉੱਧਰ ਸੁੱਟਣਾ, ਦੂਜਾ ਹਿੱਸਾ ਇੱਧਰ ਸੁੱਟਣਾ ਵਾ। ਅੱਠ ਨਿੰਬੂ ਲੈਣੇ ਆ, ਅੱਧੇ ਅੱਧੇ ਨਿੰਬੂ ਤੇ ਨਾਂ ਲਿਖਣਾ, ਅੱਧੇ ਤੇ ਮੁੰਡੇ ਦਾ, ਅੱਧੇ ਤੇ ਕੁੜੀ ਦੇ ਆ, ਜਾਂ ਬੰਦਾ ਜਾਂ ਬੁੜੀ, ਤੋੜਨ ਵਾਸਤੇ ਜਿਹੜਾ ਆਪਸ ਜੁੜੇ ਹੋਣ। ਇਹ ਉਪਾਅ ਕਰਨੇ ਆ, ਨਿੰਬੂ ਵਾਰ ਕੇ ਸੱਤ ਵਾਰ ਉਹਦੀ ਫੋਟੋ ਤੋਂ ਨਿੰਬੂ ਕੱਟ ਲੈਣੇ ਆ। ਇਹਦੇ ਨਾਂ ਦੇ ਜਿਹੜੇ ਲਿਖੇ ਆ ਇੱਕ ਪਾਸੇ ਕੱਢਣੇ, ਦੂਜੇ ਨਾਂ ਤੇ ਲਿਖੇ ਇੱਕ ਪਾਸੇ ਕੱਢਣੇ। ਇਹਨੂੰ ਇਕੱਠੇ ਨਹੀਂ ਕਰਨੇ ਗੇ, ਇਹਨੂੰ ਅਲੱਗ-ਅਲੱਗ ਦਿਸ਼ਾ ਸੁੱਟਣੇ ਤੁਸੀਂ। ਇਹ ਸਿੱਟੋ, ਸੌ ਪਰਸੈਂਟ ਬੱਚਾ ਗਲਤ ਪਾਸੋਂ ਮੁੜ ਜੂਗਾ। ਕਰਕੇ ਵੇਖੋ, ਅਜਮਾਇਆ ਹੋਇਆ ਨੁਕਤਾ ਹੈ। ਇਹ ਪੰਜ ਨੁਕਤੇ ਸੇ ਕਰਕੇ ਵੇਖੋ, ਜ਼ਿੰਦਗੀ ਬਦਲ ਜੂਗੀ ਤੁਹਾਡੀ। ਜੈ ਬਾਬੇ।